ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਤੁਸੀਂ ਇਹ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਹੀ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਇਹ ਵੀਡੀਓ ਨੂੰ, ਇਹ ਜਾਣਕਾਰੀ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਏ, ਤਾਂ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਲੋਕ ਆਪੋ ਆਪਣੇ ਘਰਾਂ ਦੀਆਂ ਸਾਫ਼ ਸਫਾਈਆਂ ਕਰਦੇ ਨੇ, ਨਾਲ ਨਾਲ ਕੁਝ ਨਵੀਆਂ ਚੀਜ਼ਾਂ ਵੀ ਖਰੀਦ ਕੇ ਆਪਣੇ ਘਰ ਵਿੱਚ ਲੈ ਕੇ ਆਉਂਦੇ ਆ। ਕੁਝ ਲੋਕ ਕੁਝ ਖਾਸ ਚੀਜ਼ਾਂ ਘਰ ਵਿੱਚ ਖਰੀਦ ਕੇ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਕਿ ਇਹ ਚੀਜ਼ਾਂ ਘਰ ਵਿੱਚ ਲਿਆਉਣ ਕਰਕੇ ਘਰ ਦੀਆਂ ਖੁਸ਼ੀਆਂ ਖੇੜੇ ਵੱਧਦੇ ਨੇ, ਘਰ ਦੇ ਵਿੱਚੋਂ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਕੁਝ ਲੋਕਾਂ ਦਾ ਮੰਨਣਾ ਕਿ ਇਹ ਖਾਸ ਚੀਜ਼ਾਂ ਘਰ ਵਿੱਚ ਲਿਆਉਣ ਕਰਕੇ ਘਰ ਵਿੱਚ ਪੈਸਾ ਆਉਂਦਾ ਏ, ਪੈਸੇ ਦੇ ਵਿੱਚ ਰਿਜ਼ਕ ਵਿੱਚ ਬਰਕਤ ਰਹਿੰਦੀ ਆ। ਤਾਂ ਫਿਰ ਜਿਵੇਂ ਉਹਨਾਂ ਨੂੰ ਦੱਸਿਆ ਜਾਂਦਾ ਏ, ਉਹ ਚੀਜ਼ਾਂ ਉਹ ਖਰੀਦ ਕੇ ਆਪੋ ਆਪਣੇ ਘਰ ਵਿੱਚ ਲਿਆ ਕੇ ਰੱਖਦੇ ਆ। ਖਾਸ ਕਰਕੇ ਦੀਵਾਲੀ ਵਾਲੇ ਦਿਨ ਜਾਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਧਨ ਤੇਰਸ ਵਾਲੇ ਦਿਨ ਮਾਨਤਾ ਵੀ ਸੋਨਾ ਚਾਂਦੀ ਖਰੀਦਣ ਦੇ ਨਾਲ ਜਾਂ ਫਿਰ ਸਟੀਲ ਦੇ ਜਾਂ ਪਿੱਤਲ ਦੇ ਬਰਤਨ ਖਰੀਦਣ ਦੇ ਨਾਲ ਘਰ ਦੀ ਬਰਕਤ ਵੱਧਦੀ ਆ, ਘਰ ਵਿੱਚ ਖੁਸ਼ੀਆਂ ਖੇੜੇ ਆਉਂਦੇ ਆ। ਤਾਂ ਜਿਹਦੀ ਜਿੰਨੀ ਸਮਰੱਥਾ, ਘਰ ਦੇ ਵਿੱਚ ਕੋਈ ਨਾ ਕੋਈ ਚੀਜ਼ ਲੋਕ ਜ਼ਰੂਰ ਲਿਆ ਕੇ ਰੱਖਦੇ ਆ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਵੀ ਆਪ ਜੀ ਦੇ ਨਾਲ ਇੱਕ ਹੀ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜੀ ਚੀਜ਼ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਕਰ ਦੇਵੇਗੀ, ਘਰ ਦੀ ਸਾਰੀ ਨੈਗੇਟਿਵਿਟੀ ਨੂੰ ਦੂਰ ਕਰ ਦੇਵੇਗੀ, ਸਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਬਸ ਉਹ ਚੀਜ਼ ਦੇ ਆਉਣ ਦੀ ਦੇਰ ਆ, ਤੇ ਉਹ ਚੀਜ਼ ਐਸੀ ਆ ਵੀ ਉਹਨੂੰ ਖਰੀਦਣ ਦੇ ਲਈ ਕੋਈ ਪੈਸਾ ਵੀ ਨਹੀਂ ਲੱਗਦਾ, ਸਿਰਫ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਣਾ ਪਵੇਗਾ। ਪੰਜ ਦਸ ਮਿੰਟ ਕੱਢ ਲਓ, ਇਹ ਕੱਢੇ ਹੋਏ ਪੰਜ ਦਸ ਮਿੰਟ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਦੇਣਗੇ। ਤਾਂ ਇਹ ਚੀਜ਼ ਕੀ ਹੈ? ਇਹ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ। ਜੇਕਰ ਤੁਸੀਂ ਹਰ ਰੋਜ਼ ਨਾਮ ਜਪਦੇ ਹੋ ਤਾਂ ਬਹੁਤ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਪਰ ਜੇਕਰ ਤੁਸੀਂ ਅਜੇ ਤੱਕ ਭਜਨ ਬੰਦਗੀ ਤੋਂ ਦੂਰ ਹੋ, ਨਾਮ ਤੋਂ ਦੂਰ ਹੋ, ਤਾਂ ਬਸ ਦੀਵਾਲੀ ਦੇ ਤਿਉਹਾਰ ਨੂੰ ਹੀ ਮੁੱਖ ਰੱਖਦਿਆਂ ਹੋਇਆਂ, ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਨਾਮ ਜਪਣਾ ਸ਼ੁਰੂ ਕਰੋ। ਅੰਮ੍ਰਿਤ ਵੇਲੇ ਉੱਠ ਕੇ ਪੰਜ ਦਸ ਮਿੰਟ ਨਾਮ ਜਪ ਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰੋ। ਨਾਮ ਜਪਣ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰੋ, ਤਾਂ ਦੇਖਣਾ ਹਰ ਕੰਮ ਦੇ ਵਿੱਚ ਬਰਕਤ ਪਵੇਗੀ, ਹਰ ਕੰਮ ਕਰਨਾ ਆਸਾਨ ਹੋ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਚੌਵੀ ਘੰਟੇ ਦਾ ਸਮਾਂ ਬਖਸ਼ਿਆ ਹੈ ਅਤੇ ਇਹ ਚੌਵੀ ਘੰਟਿਆਂ ਦੇ ਵਿੱਚੋਂ ਸਵੇਰ ਦੇ ਤਿੰਨ ਘੰਟੇ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਜਪਣ ਦੇ ਨੇ, ਮਾਲਕ ਦਾ ਸ਼ੁਕਰਾਨਾ ਕਰਨ ਦੇ ਲਈ ਆ, ਅਤੇ ਬਾਕੀ ਦੇ ਇੱਕੀ ਘੰਟਿਆਂ ਦੇ ਲਈ ਸਾਨੂੰ ਪੂਰੀ ਖੁੱਲ੍ਹ ਆ ਕਿ ਅਸੀਂ ਉਹਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਵਰਤ ਸਕਦੇ ਹਾਂ। ਪਰ ਅੰਮ੍ਰਿਤ ਵੇਲੇ ਦੇ ਤਿੰਨ ਘੰਟੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਦੇ ਲਈ ਆ, ਉਹਨਾਂ ਦੀ ਭਜਨ ਬੰਦਗੀ ਕਰਨ ਦੇ ਲਈ ਆ। ਤਾਂ ਸੰਗਤ ਜੀ, ਇਸ ਦੀਵਾਲੀ ਤੋਂ ਹੀ ਸ਼ੁਰੂਆਤ ਕਰ ਲਓ, ਕਿਉਂਕਿ ਇਹ ਜੋ ਦਿਨ ਤਿਉਹਾਰ ਆ, ਇਹ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਹੀ ਖੁਸ਼ੀਆਂ ਲੈ ਕੇ ਆਉਣਗੇ ਨਾ, ਜੇ ਅਸੀਂ ਇਹਨਾਂ ਦਿਨ ਤਿਉਹਾਰਾਂ ਤੇ ਕੋਈ ਨਾ ਕੋਈ ਆਪਣੀ ਮਾੜੀ ਆਦਤ ਛੱਡੀਏ, ਕੋਈ ਨਵੀਂ ਆਦਤ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ, ਫਿਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਵੇਗਾ। ਸੋ ਇਸ ਵਾਰ ਇਹ ਬਦਲਾਵ ਕਰੋ। ਜੇ ਤਾਂ ਭਜਨ ਬੰਦਗੀ ਕਰਦੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ, ਤਾਂ ਬਹੁਤ ਕਰਮਾਂ ਭਾਗਾਂ ਵਾਲੇ ਹੋ, ਫਿਰ ਤਾਂ ਹਰ ਰੋਜ਼ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਜੇ ਅਜੇ ਤੱਕ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਦੇ ਨਿਤ ਨੇਮ ਤੋਂ ਦੂਰ ਹੋ, ਨੇਮ ਨਹੀਂ ਬਣਿਆ, ਤਾਂ ਮਾਲਕ ਤੋਂ ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਅੰਮ੍ਰਿਤ ਵੇਲਾ ਅੰਮ੍ਰਿਤ ਵੇਲੇ ਦਾ ਨੇਮ ਮੰਗ ਕੇ ਸੌਂ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਉਠਾ ਦੇਣਾ, ਆਪਣਾ ਨਾਮ ਜਪਾ ਲੈਣਾ। ਤੇ ਜਿਹੜੇ ਭੈਣ ਭਰਾ ਕਹਿ ਦਿੰਦੇ ਆ ਵੀ ਸਾਡਾ ਮਨ ਗੁਰੂ ਚਰਨਾਂ ਦੇ ਵਿੱਚ ਨਹੀਂ ਜੁੜਦਾ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਨਾਮ ਜਪੀਏ ਪਰ ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ, ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਇਹ ਮਨ ਨੂੰ ਜੋੜਨ ਦੇ ਲਈ ਹਰ ਤਰ੍ਹਾਂ ਦੇ ਯਤਨ ਕਰੋ। ਜੇ ਇਹ ਮਨ ਨਾਮ ਦੇ ਵਿੱਚ, ਭਜਨ ਬੰਦਗੀ ਦੇ ਵਿੱਚ ਨਹੀਂ ਜੁੜਦਾ, ਸਿਮਰਨ ਦੇ ਵਿੱਚ ਨਹੀਂ ਜੁੜਦਾ, ਤਾਂ ਮਾਲਾ ਦਾ ਸਹਾਰਾ ਲੈ ਲਓ, ਕਿਉਂਕਿ ਜਿਵੇਂ ਜਿਵੇਂ ਆਪਾਂ ਮਾਲਾ ਦਾ ਮਣਕਾ ਫੇਰਦੇ ਹਾਂ ਤਾਂ ਫਿਰ ਸਾਡਾ ਮਨ ਨਾਮ 'ਚ ਅਤੇ ਮਾਲਾ ਦੇ ਮਣਕੇ 'ਚ ਰਹਿੰਦਾ ਏ, ਇੱਧਰ ਉੱਧਰ ਨਹੀਂ ਭਟਕਦਾ। ਇੱਕ ਵਾਰ ਮਾਲਾ ਦਾ ਸਹਾਰਾ ਲੈ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਦੂਜੀ ਗੱਲ, ਮਾਲਾ ਸਾਨੂੰ ਯਾਦ ਕਰਵਾਉਂਦੀ ਹੈ ਕਿ ਮੈਂ ਨਾਮ ਜਪਣਾ ਹੈ। ਹੁਣ ਅੱਜ ਕੱਲ੍ਹ ਤਾਂ ਨਾਮ ਜਪਣ ਦੇ ਲਈ ਕਾਊਂਟਰ ਚੱਲ ਪਏ ਨੇ, ਤੁਸੀਂ ਉਂਗਲ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਜਿੱਥੇ ਵੀ ਜਾਓ ਉਹ ਕਾਊਂਟਰ ਤੁਹਾਡੀ ਉਂਗਲ ਦੇ ਵਿੱਚ ਹੋਵੇ। ਇਹ ਕਾਊਂਟਰ ਦੇ ਨਾਲ ਨਾਮ ਜਪਣ ਦੇ ਬਹੁਤ ਫਾਇਦੇ ਆ ਜੀ। ਇਹ ਸਾਡੀ ਉਂਗਲ ਦੇ ਵਿੱਚ ਪਾਇਆ ਹੋਵੇ, ਇੱਕ ਤਾਂ ਸਾਨੂੰ ਯਾਦ ਰਹਿੰਦਾ ਹੈ ਕਿ ਮੈਂ ਨਾਮ ਜਪਣਾ ਹੈ, ਮਨ ਨੂੰ ਵਾਰ-ਵਾਰ ਇਹ ਕਾਊਂਟਰ ਨਾਮ ਦੀ ਯਾਦ ਦਿਵਾਉਂਦਾ ਹੈ। ਦੂਸਰਾ, ਜਦੋਂ ਵੀ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਨ ਲੱਗਦੇ ਹਾਂ ਜਾਂ ਕੋਈ ਵੀ ਮਾੜਾ ਖਿਆਲ ਆਉਂਦਾ ਹੈ, ਤਾਂ ਉਦੋਂ ਵੀ ਸਾਡੇ ਮਨ ਨੂੰ ਠੋਕਰ ਵੱਜਦੀ ਆ। ਸੋ ਮਾਲਾ ਦਾ ਸਹਾਰਾ ਲੈ ਲਓ, ਕਾਊਂਟਰ ਦਾ ਸਹਾਰਾ ਲੈ ਲਓ, ਪਰ ਇਹ ਮਨ ਨੂੰ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ ਜੋੜ ਦਿਓ, ਤਾਂ ਫਿਰ ਦੇਖਣਾ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਜਦੋਂ ਅਸੀਂ ਸੱਚੇ ਮਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਜਾਂਦੇ ਹਾਂ, ਉਹਨਾਂ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਜੋ ਬਦਲਾਵ ਆਉਂਦੇ ਆ ਉਹ ਦੁਨੀਆ ਨੇ ਦੇਖ ਕੇ ਤਾਂ ਹੈਰਾਨ ਹੋਣਾ ਹੀ ਹੋਣਾ, ਅਸੀਂ ਖੁਦ ਵੀ ਹੈਰਾਨ ਹੋ ਜਾਂਦੇ ਹਾਂ ਕਿ ਮੇਰੇ ਅੰਦਰ ਇੰਨੇ ਬਦਲਾਵ ਕਿਵੇਂ ਆ ਗਏ, ਮੈਂ ਤਾਂ ਇੰਨੇ ਜੋਗਾ ਸਾਂ ਹੀ ਨਹੀਂ ਜਿੰਨੀ ਕਿਰਪਾ ਮਾਲਕ ਨੇ ਮੇਰੇ ਤੇ ਕਰ ਦਿੱਤੀ ਆ। ਸਤਿਗੁਰ ਸੱਚੇ ਪਾਤਸ਼ਾਹ ਐਸੀ ਕਿਰਪਾ ਕਰਦੇ ਕਿ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਪਿੱਛੇ ਲੱਗਿਆ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਚੁੱਕ ਕੇ ਅੱਗੇ ਲੈ ਆਉਂਦੇ ਆ। ਨਾਮ ਜਪਣ ਦੇ ਨਾਲ ਸਾਡੇ ਮਾੜੇ ਕਰਮਾਂ ਦੇ ਕਾਲੇ ਵਰਕੇ ਪਾੜੇ ਵੀ ਜਾ ਸਕਦੇ ਆ, ਸੋਹਣੇ ਸੋਹਣੇ ਲੇਖ ਲਿਖੇ ਵੀ ਜਾ ਸਕਦੇ ਆ। ਨਾਮ ਜਪ ਜਪ ਕੇ ਹੀ ਸਾਡੇ ਕਰਮ ਨਿਰਮਲ ਹੋਣੇ ਆ, ਸਾਡੇ ਮਨ ਦੀ ਮੈਲ ਲਹਿਣੀ ਆ, ਅਸੀਂ ਗੁਰੂ ਚਰਨਾਂ ਦੇ ਨੇੜੇ ਹੋਣਾ ਏ। ਸੋ ਰੋਜ਼ ਨਾਮ ਜਪਣ ਦੀ ਆਦਤ ਪਾਓ। ਸਵੇਰੇ ਉੱਠ ਕੇ ਨਾਮ ਜਪੋ, ਰਾਤ ਨੂੰ ਸੌਣ ਤੋਂ ਪਹਿਲਾਂ ਜਪੋ, ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਨਾਮ ਜਪੋ। ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਵਰਤਦੀ। ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੋ ਜਾਣ, ਤਰਸ ਦੇ ਘਰ ਦੇ ਵਿੱਚ ਆ ਜਾਣ ਤਾਂ ਉਹ ਵੀ ਦੇ ਦਿੰਦੇ ਆ ਜੋ ਸਾਡੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਨਹੀਂ ਲਿਖਿਆ। ਤੇ ਇਹਦੀਆਂ ਉਦਾਹਰਨਾਂ ਗੁਰੂ ਇਤਿਹਾਸ ਦੇ ਵਿੱਚੋਂ ਸਾਨੂੰ ਮਿਲ ਜਾਂਦੀਆਂ ਨੇ। ਮਾਤਾ ਸੁਲੱਖਣੀ ਜੀ ਬਾਰੇ ਪੜ੍ਹਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਕਿਹਾ ਸੀ ਕਿ ਬੀਬੀ ਤੇਰੇ ਕਰਮਾਂ ਦੇ ਵਿੱਚ ਕੋਈ ਧੀ ਪੁੱਤ ਨਹੀਂ ਆ, ਪਰ ਜਦੋਂ ਮਾਤਾ ਜੀ ਨੇ ਦੁਬਾਰਾ ਜੁਗਤੀ ਦੇ ਨਾਲ ਮੰਗਿਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਪੁੱਤ ਦੀ ਥਾਂ ਤੇ ਸੱਤ ਪੁੱਤ ਦੇ ਦਿੱਤੇ। ਗੁਰੂ ਨਾਨਕ ਪਾਤਸ਼ਾਹ ਜੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਰ ਜੋਤ, ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਜੋਤ ਇੱਕੋ ਹੀ ਵਰਤ ਰਹੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਉਹੀ ਜੋਤ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਹਰ ਥਾਂ ਤੇ ਪ੍ਰਤੱਖ ਵਰਤਦੇ ਆ ਜਦੋਂ ਅਸੀਂ ਉਹਨਾਂ ਦੇ ਉੱਤੇ ਭਰੋਸਾ ਕਰਦੇ ਆ। ਸੋ ਆਓ ਸੱਚੇ ਮਨੋਂ ਸੱਚੇ ਨਾਮ ਦੇ ਨਾਲ ਜੁੜੀਏ, ਹਰ ਰੋਜ਼ ਨਾਮ ਜਪੀਏ, ਹਰ ਰੋਜ਼ ਆਪਣੇ ਗੁਰੂ ਤੋਂ ਨਾਮ ਮੰਗੀਏ। ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਵੀ ਨਹੀਂ ਕਰ ਪਾਓਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਖਸ਼ਿਸ਼ ਦੇ ਖਾਤੇ ਖੋਲ੍ਹਦੇ ਆ, ਫਿਰ ਝੋਲੀਆਂ ਭਰ ਦਿੰਦੇ ਨੇ, ਕਿਸੇ ਚੀਜ਼ ਦੀ ਕਮੀ ਨਹੀਂ। ਇਹ ਧਨ ਦੌਲਤ ਸ਼ੋਹਰਤ ਤਾਂ ਬਹੁਤ ਛੋਟੀ ਚੀਜ਼ ਆ, ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਦਾਸ ਦਾਸੀਆਂ ਨੇ। ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ ਜਾਂਦਾ ਏ, ਉੱਥੇ ਇਹਨਾਂ ਚੀਜ਼ਾਂ ਨੂੰ ਆਪ ਆਉਣਾ ਪੈਂਦਾ ਏ। ਨਾਮ ਜਪਣ ਵਾਲਿਆਂ ਦੇ ਇਹ ਧਨ ਦੌਲਤ ਸ਼ੋਹਰਤ ਮਗਰ ਮਗਰ ਤੁਰੀ ਫਿਰਦੀ ਆ, ਹੱਥ ਜੋੜ ਕੇ ਕਿ ਸਾਨੂੰ।